ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰਿਓ, ਦਿਨ ਸ਼ੁੱਕਰਵਾਰ ਇੱਕ ਨਾ ਮੌਤ ਹੋਈ ਸੀ ਗੁਆਂਢ ਦੇ ਵਿੱਚ, ਉਹਦਾ ਸੰਸਕਾਰ ਕਰਿਆ ਸੀ ਸ਼ੁੱਕਰਵਾਰ ਨੂੰ। ਤੇ ਜਿਹੜੀ ਗੱਲ ਦੇਖਣ ਨੂੰ ਮਿਲੀ ਨਾ ਬਾਈ, ਉਹ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਕੋਈ ਗਲਤੀ ਹੋਈ ਤਾਂ ਖਿਮਾ ਦਾ ਜਾਚਕ ਆਂ, ਮੈਨੂੰ ਦੱਸ ਦਿਓ ਕਮੈਂਟ ਕਰਕੇ ਕਿ ਵੀਰੇ ਤੂੰ ਇੱਥੇ ਗਲਤ ਆ ਯਾਰ, ਹਨਾ। ਗੱਲ ਇਹ ਸੀਗੀ ਬਾਈ ਕਿ ਜਦੋਂ ਬੰਦੇ ਨੂੰ ਨਵ੍ਹਾਇਆ ਨਾ ਸੀ, ਨਵ੍ਹਾ ਕੇ ਕੱਪੜੇ ਪਾ ਕੇ ਅਰਥੀ ਤੇ ਪਾਇਆ, ਜਿਹੜੇ ਸਿਆਣੇ ਬਜ਼ੁਰਗ ਸੀ ਉੱਥੇ, ਉਹ ਕਹਿੰਦੇ ਵੀ ਮੁੰਡੇ ਨੂੰ ਕਿਰਾਇਆ ਦੇ ਦਿਓ। ਉਹ ਜਦੋਂ ਕਿਰਾਏ ਵਾਲੀ ਗੱਲ ਚੱਲੀ, ਮੈਂ ਮੈਂ ਕਿਹਾ ਵੀ ਦੇਖੀਏ ਕਿਵੇਂ ਕਿਰਾਇਆ ਦਿੰਦੇ ਆ, ਹਨਾ। ਉਹਨਾਂ ਨੇ ਨਾ ਢਾਲੇ ਦੋ ਚਾਰ ਉਹਦੀ ਜੇਬ ਦੇ ਵਿੱਚ ਪਾਤੇ, ਜਿਹੜਾ ਕੁੜਤਾ ਪਾਇਆ ਸੀ ਉਹਦੇ ਬਾਈ ਦੇ। ਢਾਲੇ ਜਦੋਂ ਜੇਬ 'ਚ ਪਾਤੇ ਬਾਈ, ਤੇ ਅੱਜ ਤੜਕੇ ਮਤਲਬ ਸਿਵਾ ਠੰਡਾ ਸੀਗਾ, ਤੇ ਜਦੋਂ ਫੁੱਲ ਚੁਗਣ ਗਏ, ਸੰਸਕਾਰ ਹੋ ਗਿਆ, ਫੁੱਲ ਚੁਗਣ ਗਏ ਅੱਜ ਜਦੋਂ, ਤਾਂ ਉਹ ਬਜ਼ੁਰਗ ਅੱਜ ਵੀ ਸਾਡੇ ਨਾਲ ਸੀ। ਤੇ ਉਹ ਕਹਿੰਦੇ ਵੀ ਇੱਥੇ ਜੇ ਮੁੰਡਿਓ ਜੇਬ ਦਾ ਥਾਂ ਹੁੰਦਾ, ਇੱਥੇ ਢਾਲੇ ਦੇਖੋ, ਇੱਥੇ ਹੋਣਗੇ ਢਾਲੇ। ਤਾਂ ਬਾਈ ਫੁੱਲਾਂ ਦੇ ਨਾਲ ਉਹ ਢਾਲੇ ਵੀ ਇਕੱਠੇ ਕਰ ਲਏ। ਕਿੰਨੀ ਅੱਗ ਹੁੰਦੀ ਹੈ ਸਿਵੇ ਦੀ, ਉਹ ਬਾਈ ਪਿਘਲੇ ਨਹੀਂ ਨਾ ਮੱਚੇ ਆ। ਤੇ ਉਹ ਢਾਲੇ ਜਦੋਂ ਇਕੱਠੇ ਕਰ ਲਏ, ਹਨਾ ਜੀ, ਤੇ ਮੈਂ ਕਿਹਾ ਵੀ ਤਾਇਆ ਇਹ ਤਾਂ ਕਿਰਾਇਆ ਦਿੱਤਾ ਸੀ, ਤੇ ਫਿਰ ਇਹ ਮੈਂ ਕਿਹਾ ਇੱਥੇ, ਉਹ ਕਹਿੰਦੇ ਵੀ ਇਹ ਕਿਰਾਇਆ ਬਸ ਇੱਕ ਰੀਤ ਆ ਬਜ਼ੁਰਗਾਂ ਦੀ, ਪੁਰਾਣਿਆਂ ਦੀ ਚੱਲੀ ਆਉਂਦੀ, ਵੀ ਘਰੋਂ ਜਾਣ ਲੱਗੇ ਨੂੰ ਕਿਰਾਇਆ, ਜਿਵੇਂ ਆਪਾਂ ਕੋਈ ਰਿਸ਼ਤੇਦਾਰੀ 'ਚ ਜਾਣਾ ਹਨਾ, ਜਾਂ ਗੱਡੀ ਭੇਡੇ ਤੇ ਲਿਜਾਣਾ ਚਲਾ ਕੇ, ਤਾਂ ਉਹਦੇ 'ਚ ਮਤਲਬ ਆਪਾਂ ਨੂੰ ਡੀਜ਼ਲ ਪੈਟਰੋਲ ਪਵਾਉਣਾ ਪਊ, ਜਾਂ ਬੱਸ 'ਤੇ ਜਾਵਾਂਗੇ ਕਿਰਾਇਆ ਦੇਣਾ ਪਊ, ਟ੍ਰੇਨ ਦਾ ਸਫ਼ਰ ਲਾ ਲਓ ਕਿਰਾਇਆ ਦੇਣਾ ਪੈਂਦਾ। ਤਾਂ ਬਾਈ ਇਹ ਕਿਰਾਇਆ ਜਿਹੜਾ ਹੁੰਦਾ ਨਾ, ਪੈਸਾ ਜਿਹੜਾ ਹੁੰਦਾ, ਕਈ ਲੋਕਾਂ ਦੇ ਧੌਣਾਂ 'ਚ ਕਿੱਲੇ ਹੁੰਦੇ ਨੇ ਕਿ ਪੈਸਾ ਮੇਰੇ ਕੋਲੇ ਤਾਂ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਹਨਾ। ਨਹੀਂ ਵੀਰਿਓ, ਕਿਸੇ ਚੀਜ਼ ਦਾ ਮਾਣ ਨਹੀਂ ਭਰਾਵੋ, ਇੱਥੇ ਪੈਸਾ ਵੀ ਨਾਲ ਨਹੀਂ ਜਾਂਦਾ। ਫਿਰ ਮੈਂ ਕਿਹਾ ਵੀ ਇਹ ਹੁਣ ਆਪਾਂ ਕੀ ਕਰਾਂਗੇ ਢਾਲਿਆਂ ਦਾ? ਕਹਿੰਦੇ ਵੀ ਜਦੋਂ ਆਪਾਂ ਫੁੱਲ ਪਾਉਣਗੇ, ਕੋਈ ਤਾਂ ਹਰਿਦੁਆਰ ਜਾਂਦਾ, ਕੋਈ ਸ੍ਰੀ ਕੀਰਤਪੁਰ ਸਾਹਿਬ ਜਾਂਦਾ, ਤਾਂ ਉਦੋਂ ਕਹਿੰਦੇ ਢਾਲਾ ਸਿੱਟ ਦਿੰਦੇ ਇੱਕ ਵੀ, ਜਿਵੇਂ ਇੱਥੋਂ ਗੱਡੀ ਤੇ ਕੋਈ ਮੈਂ ਬਠਿੰਡੇ ਛੱਡ ਕੇ ਆਉਂਦੇ ਆ, ਜਾਂ ਬੰਦਾ ਗੱਡੀ ਕਰਾਉਂਦਾ, ਤੁਰਨ ਲੱਗੇ ਵੀ ਢਾਲਾ ਸਿੱਟ ਕੇ ਕਹਿਣਗੇ ਵੀ ਆ ਚੱਲ ਭਾਈ ਚੱਲ ਗਏ, ਹਨਾ। ਮੇਰਾ ਵੀਰ ਬੇਨਤੀ ਆ ਵੀ ਭਰਾਵੋ ਮਾਣ ਨਾ ਕਰਿਆ ਕਰੋ ਕਿਸੇ ਚੀਜ਼ ਦਾ ਵੀ। ਪੈਸਾ ਸਾਡੇ ਕੋਲੇ ਪੈਸਾ ਨਹੀਂ ਮੁੱਖ ਹੁੰਦਾ ਵੀਰੋ, ਪੈਸਾ ਨਾਲ ਨਹੀਂ ਜਾਂਦਾ, ਹਨਾ। ਸੋ ਗੱਲ ਜਿਹੜੀ ਇਹ ਆ ਵੀ ਇੱਕ ਕਿਸੇ ਦਾ ਹੱਕ ਨਾ ਖਾਓ। ਗੁਰਬਾਣੀ ਦੇ ਵਿੱਚ ਲਿਖਿਆ, ਕਹਿੰਦੇ ਹੱਕ ਪਰਾਇਆ ਨਾਨਕਾ, ਗੁਰਬਾਣੀ ਦੇ ਵਿੱਚ ਲਿਖਿਆ ਵੀਰੋ, ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ। ਵੀ ਕਿਸੇ ਵੀ ਬੰਦੇ ਤੇ, ਇਨਸਾਨ ਤੇ ਲਾ ਲਓ, ਕਹਿੰਦੇ ਵੀ ਜਿਵੇਂ ਕਿਸੇ ਦਾ ਆਪਾਂ ਮਤਲਬ ਕਿ ਹੱਕ ਖਾਂਦੇ ਆ ਨਾ, ਕੰਮ ਕਰਾ ਕੇ ਦਿਹਾੜੀ ਨਹੀਂ ਦੇਣੀ ਜਾਂ ਪੈਸੇ ਮੁੱਕਰਦੇ ਆ, ਕਿਸੇ ਦੇ ਲੈਣਾ ਦੇਣਾ ਚੱਲਦਾ ਹੁੰਦਾ, ਤਾਂ ਮੰਨ ਲਓ ਵੀ ਉਹ ਚੀਜ਼ ਕਿਸੇ ਦਾ ਮਾਸ ਹੀ ਖਾਧਾ ਜਾਂਦਾ ਇੱਕ ਤਰ੍ਹਾਂ ਦਾ। ਇੱਕ ਤਾਂ ਪੈਸੇ ਦਾ ਮਾਣ ਨਾ ਕਰੋ, ਜੇ ਕਿਸੇ ਦੇ ਦੇਣੇ ਆ ਜਾਂ ਲੈਣੇ ਆ, ਉਹ ਤੋਂ ਆਪਦਾ ਲੈਣ ਦੇਣ ਦਾ ਹਿਸਾਬ ਕਿਤਾਬ ਸਹੀ ਰੱਖੋ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।